ਕਰ।
ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਸਨਾਤਨ ਧਰਮ ਕੀ ਜੈ। ਸਨਾਤਨ ਧਰਮ ਕੀ ਜੈ। ਵੀਰੇ, ਜਿਹੜਾ ਆਪਣਾ ਇਹ ਅੱਜ ਅਸੀਂ ਵੀਡੀਓ ਬਣਾਉਣ ਦਾ ਸਾਡਾ ਵਿਸ਼ਾ ਗਾ, ਇਹ ਵਿਸ਼ਾ ਹੈਗਾ ਜੀ ਜਿਹੜਾ ਕਿ ਕੱਲ ਆਪਣੇ ਤਲਵੰਡੀ ਸਾਬੋ ਤੋਂ ਸਿੰਗਲਾ ਸਾਹਿਬ ਨੇ ਵੀ ਆਡੀਓ ਪਾਈ ਸੀ, ਉਸ ਆਡੀਓ ਨੂੰ ਪ੍ਰਮੋਟ ਕਰਨ ਵਾਸਤੇ ਅਸੀਂ ਇਹ ਵੀਡੀਓ ਬਣਾ ਰਹੇ ਹਾਂ। ਆਡੀਓ 'ਚ ਵਿਸ਼ਾ ਕੀ ਸੀ? ਵਿਸ਼ਾ ਸੀ ਵੀ ਜਿਹੜੇ ਆਪਾਂ ਕਿਸੇ ਵੀ ਆਪਣੇ ਪ੍ਰੋਗਰਾਮ ਤੇ ਕਾਰਡ ਬਣਾਉਣੇ ਆ, ਜਗਰਾਤੇ ਦਾ ਕਾਰਡ ਲਾ ਲਓ ਤੁਸੀਂ, ਆਪਾਂ ਕੋਈ ਆਪਣਾ ਅ, ਪੀਰਖਾਨੇ ਬਾਬੇ ਦਾ ਭੰਡਾਰਾ ਕਰਦੇ ਆ ਉਹਦਾ ਕਾਰਡ ਲਾ ਲਓ, ਉਸ ਕਾਰਡ ਦੇ ਉੱਤੇ ਕਿਸੇ ਵੀ ਦੇਵੀ ਦੇਵਤੇ ਦੀ ਆਪਣੀ ਦੀ ਫੋਟੋ ਨਹੀਂ ਹੋਣੀ ਚਾਹੀਦੀ। ਜਿੰਨੇ ਇੱਥੇ ਬੰਦੇ ਖੜੇ ਆ, ਅਸੀਂ ਇੱਥੇ ਸ਼ਬਦ ਲੈਂਦੇ ਆ ਇੱਥੇ ਵੀ ਅੱਜ ਤੋਂ ਬਾਅਦ ਕਿਸੇ ਦੇ ਸਾਡੇ ਘਰੇ ਪ੍ਰੋਗਰਾਮ ਹੁੰਦਾ, ਅਸੀਂ ਉਸ ਕਾਰਡ ਦੇ ਉੱਤੇ ਕੋਈ ਵੀ ਫੋਟੋ ਨਹੀਂ ਲਾਵਾਂਗੇ। ਇੱਕ ਜਿਹੜੀ ਕੱਲ ਆਪਣੇ ਅਗਰਵਾਲ ਸਮਾਜ ਵੱਲੋਂ ਵੀ ਆਡੀਓ ਆਈ ਸੀਗੀ, ਉਹ ਬਹੁਤ ਵਧੀਆ ਸੀ ਕਿ ਆਪਾਂ ਮੰਦਿਰ ਦੇ ਵਿੱਚ ਸਾਦੇ ਪਹਿਰਾਵਾ ਪਾ ਕੇ ਜਾਣਾ, ਨਿੱਕਰ ਨਹੀਂ ਪਾ ਕੇ ਜਾਣੀ, ਕੈਪਰੀ ਨਹੀਂ ਪਾ ਕੇ ਜਾਣੀ, ਕਿਵੇਂ ਕਿ ਗੁਰਦੁਆਰਾ ਸਾਹਿਬ 'ਚ ਆਪਾਂ ਜਾਪਾ- ਜਰਾਬਾਂ ਵੀ ਨਹੀਂ ਪਾ ਕੇ ਜਾਂਦੇ। ਸਾਰੇ ਆਪਾਂ ਜਾਂਦੇ ਹਾਂ ਉੱਥੇ ਜਰਾਬਾਂ ਵੀ ਕਹਿੰਦੇ ਵੀ ਲਾ ਜਾਓ। ਉਹਦਾ ਮੇਨ ਮਕਸਦ ਆ ਵੀ ਯਾਰ ਆਪਾਂ ਜਿ- ਜਿੰਨਾ ਆਪਣਾ ਧਰਮ ਆ ਉਹਨੂੰ ਆਪਾਂ ਪ੍ਰਮੋਟ ਕਰਨਾਗਾ, ਉਹਨੂੰ ਸਾਦੇ ਧਰਮ ਨਾਲ ਪ੍ਰਮੋਟ ਕਰਨਾ। ਇਹ ਤੁਹਾਨੂੰ ਗੁਜ਼ਾਰਿਸ਼ ਆ। ਇੱਕ ਆਪਾਂ ਪਿੱਛੇ ਜੀ ਵੀਡੀਓ ਪਾਈ ਸੀ ਵੀ ਰੋਟੀ ਨਹੀਂ ਖਾਣੀ ਆਪਾਂ ਕਿਸੇ ਵੀ ਭੋਗ ਤੇ, ਉਸ ਨੂੰ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਹੈਗਾ। ਉਹਨਾਂ ਸਾਰੇ ਤਲਵੰਡੀ ਸਾਬੋ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਸ ਇੰਨਾ ਕਹਿੰਦੇ ਹੋਏ ਮਾਫੀ ਚਾਹੁੰਦੇ ਜੇ ਕੋਈ ਗਲਤ ਲਫ਼ਜ਼ ਬੋਲਿਆ ਗਿਆ ਹੋਵੇ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।